ਭਾਈ ਤੇਰਾ ਮਰਜ਼ੀ ਗੇਰ ਪਾ।
ਉਹ ਦੇਖ, ਬੰਦ ਕਰ ਲੈ। ਉਹ ਦੇਖ ਖੁਦ ਕਿੰਨਾ ਹੋ ਰਿਹਾ।
ऐसे तो नहीं होता है।
ਕਲਟੀਵੇਟਰ ਮਾ ਚਲਾਵਾਂਗੇ, ਸੁਹਾਗੇ ਮਾ ਚਲਾਵਾਂਗੇ, ਹੈਰੋ ਮਾ ਚਲਾਵਾਂਗੇ, ਕਿਹੜੇ ਵੀ ਚੀਜ਼ ਮਾ ਚਲਾਵਾਂਗੇ।
ਮੈਂ ਕਿਹਾ ਜਾ ਮਰਜ਼ੀ ਨਾਲ ਪਾ ਕੇ ਦੇਖੂਗੇ, ਜਾਂ ਹੈਰੋਂ ਪਾ ਲਈ ਬਰਾਬਰ
ਹਾਂ, ਜੇ ਇਸਕੇ ਉੱਪਰ ਨੂੰ ਗੇੜਾ ਦੇ ਦਿਆ ਫਿਰ।
ਟਰੈਕਟਰ ਤੇਰਾ।
रुको जरा, सबर करो, बोला धक्का बुक्की नहीं कर।
ਐ ਆ ਜਾ, ਤੇਰਾ ਭੁਲੇਖਾ ਵੀ ਕੱਢੇ ਦੇਂਗੇ। ਲੈ ਬਰਾਬਰੋਂ ਚੱਲ ਰਹੇ ਟਰੈਕਟਰ ਬਾਈ। ਕਿਆ ਹੋਇਆ? ਚਲਾ ਨਾ ਬਾਈ। ਉਹ ਹੈਰੋਂ ਵੀ ਜ਼ੋਰ ਸਾਲੀ ਲੈ ਰਹੀ, ਨੌ ਨੌ ਕੀ ਹੈਰੋਂ ਵੱਧ ਜ਼ੋਰ ਲੈ ਰਹੀ ਬਾਈ। ਲੈ ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਤਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਟਰਾਲੀਆਂ ਲੈ ਕੇ ਆਏ ਤੇ ਪਰ ਟਰਾਲੀਆਂ ਕਢਵਾ ਦੀ। ਹਾਂ ਬਈ ਸੁੱਖੀ ਵੀਰ, ਕਿਆ ਹਾਲ ਚਾਲ ਆ?
ਵਧੀਆ ਵੀਰ,
ਟਰਾਲੀ ਕੱਢਦੀ ਅੱਜ, ਕਿਆ ਮੂਡ ਆ?
ਅੱਜ ਜੋਗਾ ਦੇਖੂਗੇ ਵੀ ਕਿਹੜੇ ਮੈਂ ਸੱਠਵਾਂ ਜ਼ੋਰ ਜ਼ਿਆਦਾ ਕਿ ਅੱਠ ਸੌ ਪਚਵੰਜਾ ਵਾਂ।
ਕੈਸ ਮੈਂ ਚਲਾਵਾਂਗਾ? ਕਹਦੇ ਉਹ ਦੇਖਾਂਗੇ, ਕਲਟੀਵੇਟਰ ਮੈਂ ਚਲਾਵਾਂਗੇ, ਸੁਹਾਗੇ ਮੈਂ ਚਲਾਵਾਂਗੇ, ਹੈਰੋ ਮੈਂ ਚਲਾਵਾਂਗੇ, ਕਿਹੜੇ ਵੀ ਚੀਜ਼ ਮੈਂ ਚਲਾਵਾਂਗੇ।
ਮੈਂ ਕਿਹਾ ਜਾ ਮਰਜ਼ੀ ਨਾਲ ਪਾ ਕੇ ਦੇਖੂਗੇ, ਜਾਂ ਹੈਰੋਂ ਪਾ ਲਈ ਬਰਾਬਰ
ਹਾਂ, ਜੇ ਇਸਕੇ ਉੱਪਰ ਨੂੰ ਗੇੜਾ ਦੇ ਦਿਆ ਫਿਰ।
ਟਰੈਕਟਰ ਤੇਰਾ।
ਬਾਈ ਇਸਕਾ ਪਚਵੰਜਾ ਐਚ ਪੀ ਦਾ ਟਰੈਕਟਰ ਆ, ਤਾਂ ਕਰਕੇ ਮਨ ਦਬ ਕੇ ਮਾਰਾ ਯਾਰ।
ਦੇਖ ਲਾ ਤਾਂ ਕਹੀ ਜਾਵਾਂ ਭੈਣ ਚੋ ਐ ਆ ਬੋ ਆ ਪਾ ਲਈ ਹੁਣ।
ਔਰ ਜੇ ਫਿਰ ਕਿਆ ਹੋਵਾਗਾ ਜੇ ਵੀਡੀਓ ਬਣਾਗੀ ਪੂਰੀ?
ਮੈਂ ਟਰੈਕਟਰ ਦੇ ਦੂੰਗਾ ਜਾਂ ਲੈ ਲੂੰਗਾ ਮਨਜ਼ੂਰ ਆ।
ਹਮ ਟਰੈਕਟਰ ਯਾਰ ਦੇ ਨਹੀਂ ਸਕਦੇ ਹਮ, ਐਡੀ ਸ਼ਰਤ ਕਿਸ ਤਰ੍ਹਾਂ ਲਾਵਾਂ? ਕੋਈ ਹਜ਼ਾਰ ਹਜ਼ਾਰ ਕੀ ਲਾ ਲੇ।
ਚੱਲ ਕੜੇ ਦੇ ਦੂੰਗਾ ਇੱਕ ਦੂਜੇ ਨੂੰ।
ਸੋਨੇ ਖੜੇ ਆ, ਯੋ ਵੀ ਮਹਿੰਗਾ ਯਾਰ ਸੌਦਾ, ਕੋਈ ਹੋਰ ਸਸਤੇ ਵਾ।
ਹੁਣ ਮੈਂ ਕਿਆ ਦੇਵਾਂ ਤੈਨੂੰ, ਫੋਨਾਂ ਕੀ ਲਾ ਲਾ ਆਈਫੋਨ ਆ ਗਈ ਤੇਰਾ ਮੇਰਾ ਸੋਲਾਂ ਤੇਰਾ ਪੰਦਰਾਂ।
ਚੱਲ ਫੋਨ ਚੱਲ, ਮੇਰਾ ਪ੍ਰੋ ਮਾਡਲ ਆ, ਤੇਰਾ ਪੰਦਰਾਂ ਸਿੰਪਲ ਆ, ਠੀਕ ਆ?
ਸਿੰਪਲ ਲਾਈਓ ਆ ਬ్రో, ਉਹ ਆਇਆ
ਕਿਹੜਾ ਪੰਦਰਾਂ ਪਲੱਸ?
ਪਲੱਸ ਆ।
ਚੱਲ ਕੋਈ ਨਹੀਂ, ਚੱਲ ਬਦਲਾ ਕਰ ਲਾਂਗੇ ਜਿਸ ਤਰ੍ਹਾਂ ਵੀ ਹੋਇਆ। ਚਲੋ ਫਿਰ ਲਓ ਮਾਲਕ ਦਾ ਨਾਮ। ਚੱਲ ਵੀ ਗੱਭਰੂ ਆ, ਚੱਲ ਕੱਢ ਟਰੈਕਟਰ ਬਾਹਰ। ਚਲੋ ਟਰੈਕਟਰਾਂ ਦੇ ਪਿੱਛੇ ਹੈਰੋਂ ਜੋੜ ਲਈ ਬਾਈ। ਜੋ ਨੌ ਨੌ ਕਾ ਸੈੱਟ, ਅਠਾਰਾਂ ਤਵੀਆਂ, ਇੱਕ ਕੇ ਪਿੱਛੇ ਸੁਹਾਗਾ, ਉਧਰ ਵੀਹ ਤਵੀਆਂ ਸੱਠ ਕੇ ਪਿੱਛਾ। ਅੱਛਾ ਅਰਜਨ ਨੋਵੋ ਤੇਰਾਂ ਹਲਾਂ ਬਾ ਫਿਰ ਉਹ ਲੱਗ ਚੱਲ ਰਿਹਾ ਉੱਪਰ ਬਾਰਿਆ ਖੇਤ। ਬਾਕੀ ਆਪਾਂ ਨੂੰ ਪਤਾ ਨਹੀਂ ਕਿਹੜਾ ਪਲਾਟ ਮਿਲਾਂਗੇ।
ਉਹ ਮਿੱਤਰੋ ਛੱਡਦੀ ਹੈ ਹੈਰੋਮਾ ਪਲਾਟ ਮਾ, ਦੇਖੋ ਕਿੱਡਾ ਪਲਾਟ ਆ ਵੀ ਤਾਂ ਜੱਜ ਕਰ ਲਿਓ। ਹੈ ਜਿਵੇਂ ਵੀਰ ਕਿੰਨੇ ਕਿੱਲਿਆਂ ਦਾ ਪਲਾਟ ਆ ਕਹਿੰਦੇ?
ਟਰੈਕਟਰ ਨਹੀਂ ਦਿਖਦੇ। ਮਨ ਤਾਂ ਲੱਗਦਾ ਇਹ ਅੱਠ ਨੌ ਕਿੱਲੇ ਦੇ ਤਾਂ ਵੱਧੇ ਹੋਊ ਹੈ ਨੀ।
ਹਾਂ ਅੱਠ ਨੌ ਕਿੱਲਿਆਂ ਦਾ ਉਹ ਹੋਣਾ, ਅੱਠ ਨੌ ਦਾ ਉਹ ਹੋਣਾ ਬਾਈ।
ਟਰੈਕਟਰ ਕੀੜੀਆਂ ਵਾਂਗੂ ਦਿਖ ਰਹੇ ਆ,
ਇੱਧਰ ਉਹਦੇ ਕਈ ਉਹ ਪਲਾਟ ਪਾਣਾ ਹਾਲੀ। ਟਰੈਕਟਰ ਉਹ ਦੇਖਿਓ ਬਾਈ, ਟਰੈਕਟਰ ਕੀ ਆਵਾਜ਼ ਅੱਠ ਸੌ ਪਚਵੰਜਾ ਕੀ ਤੇ ਕਿੰਨੀ ਆਵਾਜ਼ ਆਵਾ ਉਰੇ ਤੱਕ ਆਵਾਜ਼ ਦੱਸੋ ਆ ਰਹੀ ਕਿ ਨਾ? ਨਹੀਂ ਆ ਰਹੀ ਹੋਣੀ ਆਵਾਜ਼। ਅੱਗਾ ਅੱਗਾ ਸੁਹਾਗਾ ਫੇਰਨੇ ਬੁਲਾਇਆ, ਉਹ ਟਰੈਕਟਰ ਇੱਕ ਡੋਲ ਬਾਣ ਗਿਆ ਬਸ, ਫਿਰ ਸਿੱਧੇ ਚੱਲ ਜਾਂਗੇ ਟਰੈਕਟਰ ਬਾਈ ਨੇ। ਇਹ ਦਸ ਐਕਸ ਕਰ ਨੌ ਨੌ ਐਕਸ ਆ ਬਾਈ, ਇਸਮਾ ਸਾਰੇ ਕੰਪਲੀਟ ਹੋ ਗਏ, ਫਿਰ ਵੀ ਟਰੈਕਟਰ ਥੋੜਾ ਥੋੜਾ ਦਿਖ ਰਿਹਾ ਬਾਈ। ਮਾਰੇ ਬੰਦੇ ਨੇ ਅੱਜ ਪਹਿਲੀ ਵਾਰੀ ਇੰਨਾ ਲੰਬਾ ਪਲਾਟ ਦੇਖਿਆ, ਉਲਝ ਰਹੇ ਵਿਚਾਰੇ, ਪਤਾ ਹੀ ਨਹੀਂ ਲੱਗ ਰਿਹਾ ਕਿੱਧਰ ਤੇ ਹਲਾਈਆਂ ਪਾਵਾਂ ਕਿੱਧਰ ਤੇ ਨਾ ਪਾਵਾਂ, ਬੰਦਾ ਕਾ ਦਿਮਾਗ ਡੈਡ ਹੋ ਗਿਆ।
ਪਤਾ ਹੀ ਨਹੀਂ ਲੱਗਦਾ।
ਦੇਖੇ ਜੀ ਦੇਖ ਵਿਸ਼ਾਲ ਨੇ ਹਲਾਈ ਤਾਂ ਤੁਹਾਨੂੰ ਦਿਖਾਵਾਂ, ਦੇਖੋ ਵੀਰੇ ਟਰੈਕਟਰ ਆਇਆ ਉਰਾ ਸੀ ਔਰ ਪਹਿਲੀ ਹਲਾਈ ਦੇਖ ਕਹਾਂ ਪਾਈ ਆ।
ਅੱਧੇ ਕਿੱਲੇ ਕੀ ਹਲਾਈ ਪਈ।
ਜੇ ਅੱਡੇ ਕਿੱਲਿਆਂ ਦਾ ਪਲਾਟ ਕਦੀ ਦੇਖਿਆ ਹੋ ਫਿਰ ਤਾਂ ਭੈਣ ਚੋ ਹਲਾਈਆਂ ਦਾ ਪਤਾ ਲਗਾ ਵੀ ਐਡੀ ਲੰਬੀ ਨਹੀਂ ਹਲਾਈ ਪਾਏ ਕਰਦੇ, ਪਰੀ ਗੇੜੇ ਮਾਰੀ ਜਾਵਾਂਗੇ ਅੱਧੇ ਕਿੱਲੇ ਕੇ ਮੁੱਕਰੀ ਆ ਐਡੀ ਹਲਾਈ ਬਾਈ।
ਉਹੀ ਤਾਂ ਐਡੀ ਲੰਬੀ ਫਾਟ ਮਈ ਦੂਰ ਹੋ ਜਣੀ ਨੇ।
ਹੋਰ ਸਾਲੇ ਝੁਰਲੂਆਂ ਵਾਲੇ ਕੰਮ ਕਰ ਰਹੇ ਬਾਈ ਨੇ ਮਾਰੇ ਬੰਦੇ ਯਾਰ।
ਮਾਰ ਕੇ ਫਿਰ
ਹਾਂ ਦੂਰ ਸੁਹਾਗਾ ਤਾਂ ਫਿਰ ਨਹੀਂ ਮਾਰਨਾ ਲੋੜ।
ਹਾਂ ਫੇਰ ਫੇਰ ਹਵਾ ਲੱਗੂਗੀ ਇਹਨੂੰ ਸੁਹਾਗੇ ਤੇ ਬਾਅਦ ਇੱਧਰ ਸੁਹਾਗਾ ਫੇਰ ਦੂੰਗਾ।
ਹੂੰ ਇਹ ਵੀ ਸੁਣੀ ਟਰੈਕਟਰ ਕੀ ਆਵਾਜ਼ ਬਾਈ ਹੈ। ਇਹਨੂੰ ਸਿਮੇ ਹੱਥ ਕਰ ਰਹੀ, ਕਹਦੇ ਇਸ ਵਾਰ ਇਸ ਫਾਂਟ ਪਾ ਲੈ ਜਾ ਦੁਬਾਰਾ, ਐਡੀ ਥੋੜੀ ਹਲਾਈ ਹੋਵੇਗੀ।
ਹਾਂ ਯਾਰ
ਇਹਨੂੰ ਦਸ ਗਜ ਜੀ ਆ, ਕਹਦੇ ਇਸਕੇ ਬਰਾਬਰ ਮੋੜ ਲੈ ਜਾ ਦੁਬਾਰਾ। ਗਿੱਲੇ ਆ ਗਏ ਤੇ ਕਹਿ ਲੋ ਯਾਰ। ਇਹ ਵੀ ਸੁਣੀ ਸੱਜਰੇ ਕੀ ਆਵਾਜ਼ ਦੇਖ, ਆਵਾ ਬੁੱਕ ਦਾ ਟਰੈਕਟਰ ਭੈਣ ਅਠਾਰਾਂ ਤਵੀਆਂ ਦਾ ਨਜ਼ਾਰਾ ਹੈ।
ਵੀਰੇ
ਹਾਂ
ਪਰਾਂ ਨੂੰ ਗੇਰਤਾ ਯਾਰ।
ਝੁਰਲੂ ਆ ਮੈਂ ਕਹਿ ਰਿਹਾ, ਇਹਨੂੰ ਪਤਾ ਹੀ ਨਹੀਂ ਬਾਈ ਐਡੀ ਜ਼ਮੀਨ ਕਹੀਂ ਬਾਣੇ ਵਾਲੇ ਥੋੜੀਆਂ ਨੇ।
ਐ ਕਰ ਐ ਕਰਦੇ ਆ ਵੀਰੇ, ਆਪਾਂ ਆਲੀ ਹਲਾਈਆਂ ਦੇ ਬਰਾਬਰ ਇਹਨਾਂ ਨੂੰ ਪਰਾਂ ਪਵਾ ਲਈਏ।
ਚੱਲ ਦੁਬਾਰਾ ਬਾਈ ਜਾਂਗੀ ਨੇ ਹਲਾਈਆਂ ਯਾਰ, ਕਿਆ ਫਰਕ ਆ।
ਆਹੋ
ਮੈਂ ਤਾਂ ਆਪਣੇ ਉਹੀ ਦਸ ਮਾਤੜ ਪਾਈਆਂ ਦਸ ਬਾਰਾਂ ਕਿੱਲਿਆਂ ਵਾਲੇ ਐ, ਉਹ ਵੀ ਕਿੱਲਾ ਕਿੱਲਾ ਕਰਕੇ ਬਾਣੇ ਵਾਲੇ।
ਆਪਾਂ ਨੂੰ ਤਾਂ ਦੋ ਕਿੱਲੇ ਕੀ ਡੋਲ ਐਡੀ ਲਗਾਈ, ਉਹ ਅੱਠ ਕਿੱਲੇ ਕੀ ਅੱਠ ਕਿੱਲੇ ਕੀ ਡੋਲ ਹੈ।
ਹੋਰ
ਭਾਜੀ ਸੌ ਨਾ ਜਾਇਓ।
ਭਾਜੀ ਐਡਾ ਲੰਬਾ ਪਲਾਟ ਦੇਖ ਅੱਜ ਭੈਣ ਚ। ਉਹ ਦੇਖੋ ਦੇਖੋ ਦੇਖ, ਉਹ ਟਰੈਕਟਰ ਕਹਾਂ ਗਿਆ, ਯੋ ਕਹਾਂ ਲੇਗਾ ਜਾ ਰਿਹਾ।
ਓ
ਦੇਖ ਲਓ ਹਮਾਰੇ ਬੰਦੇ ਕੀ ਬਾਈ ਦਾ ਸਜੱਜਾ ਢੰਗ ਦੇਖ ਲਓ ਬਾਈ। ਨੇ ਬਾਈ ਵਾਲੇ ਬੰਦੇ ਕਹਾਂ ਭੇਜੇ ਨੇ, ਕਹਾਂ ਬਿਠਾ ਦੀਏ ਸਿਮੇ ਹੈ।
ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਬਾਈ ਅੱਜ, ਔਰ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿਤਨਾ ਬਾਣਾ ਕਿਤਨਾ ਨਹੀਂ,
ਉਹ ਤੇਰਾ ਭਲਾ ਹੋ ਜਾ ਓਏ ਤੇਰਾ।
ਉਲਝੀ ਜਾ ਰਹੇ ਹੈ।
ਆਪੋ ਬੈਠਣਾ ਬੜਾ ਨੇ, ਹਲਾਈਆਂ ਸਿਲਟ ਕਰਕੇ ਦੇਣੇ ਨੇ ਇਹਨੂੰ। ਬਾਕੀ ਖੇਤ ਨਾ ਹਾਲੀ ਨਰਮ ਬਹੁਤ ਆ ਬਾਈ, ਗਿੱਲਾ ਜ਼ਿਆਦਾ ਆ। ਖੋਲ ਰਹੇ ਨੂੰ ਤਾਂ ਹੀ ਆ ਬਈ ਥੋੜਾ ਖੁੱਲ ਜਾਗਾ, ਹਵਾ ਲੱਗ ਜਾਗੀ, ਫਿਰ ਕਣਕ ਕੀ ਬਿਜਾਈ ਹੋ ਜਾਗੀ। ਗਿੱਲੇ ਕਾਰਨ ਟਰੈਕਟਰ ਦਾ ਵੀ ਜ਼ੋਰ ਵੱਧ ਲਿਆ, ਤਵੀਆਂ ਵੀ ਆਪਣਾ ਪੂਰੀ ਲੱਗ ਰਹੀਆਂ। ਉਹ ਬਾਈ ਉਹ ਫੋਨ ਆਈ ਜਾ ਰਹੇ ਆ, ਦੱਸ ਕਿਆ ਕਰਾਂ, ਫੋਨੋਂ ਤੇ ਨਹੀਂ ਖੜਾ ਛੁੱਟ ਰਿਹਾ। ਬਾਈ ਸੋਹਣੇ ਲੱਗ ਰਹੇ ਦੋਨੋਂ ਟਰੈਕਟਰ, ਵੀਹ ਵੀਹ ਤਵੀਆਂ ਵਾ।
ਆ ਦੇਖ, ਆ ਖੋਲਦੇ ਜਗਾੜ।
ਹਾਂ ਤੇਰੇ ਨਹੀਂ ਇੱਧਰ ਬਾਈ ਕਿਆ ਖਲਵਾ ਦਿਆ,
ਆ ਦੇਖ ਪੱਟ ਦਿਆ।
ਜਗਾੜੋ ਵੱਟ ਦਿਆ,
ਪੈਰ ਕੱਢੀ, ਪੈਰ ਪੈਰ ਬਚਾਈ ਦੇਖੋ।
ਪੈਰ ਬਚਾਏ, ਉਹ ਸੈਂਸਿੰਗ ਵਾਲਾ ਪੱਟ ਦਿਆ। ਚੱਲ ਬੈਠ ਸੀ ਮੈਂ ਵੀਰ ਤੋਂ, ਚੱਲ ਚਲਾਓ।
ਚਲੋ ਚਲੋ ਚਲੋ।
ਤੂੰ ਕਿਹੜੀ ਲਾਈਨ ਲੈ ਜਾਗਾ? ਇਹ ਤਾਂ ਅਗਲੀ ਲਾਈਨ ਪਾ ਦੇ ਨਵੀਂ, ਜਾਂ ਮੈਂ ਪਾ ਦੂੰਗਾ। ਪਾ ਨਵੀਂ ਲਾਈਨ ਪਾ, ਪਾ ਅਗਲੀ ਹਲਾ ਤੇਰੇ ਪਿੱਛੇ ਮੈਂ ਪਾ ਲੂੰਗਾ। Bye bye.
ਦੂਰ ਹੋ ਗਿਆ ਟਰੈਕਟਰ। ਕਿਹੜਾ ਉਹ ਬਾਹੇ ਮੋਹਨ ਜਾ ਰਿਹਾ ਨਾ, ਖੜੀ ਹੋ ਗਈ।
ਚੱਲ ਵੀ ਕਰ ਰਿਹਾ।
ਪਰ ਯਾਰ ਉਹ ਬਾਹੇ ਵੀ ਮੈਨੂੰ ਆ ਰਿਹਾ, ਇਹ ਉਸ ਤਰ੍ਹਾਂ ਆ ਰਿਹਾ। ਹਾਂ,
ਹੁਣ ਇਹਨੂੰ ਵੀ ਲਵਾ ਲਾ ਦੇ।
ਇਹਨੂੰ ਕਿਹਾ ਸਾਫ ਮਾ ਲਾਵਾਂਗੇ, ਸਾਫ ਮਾ, ਸਾਫ ਮਾ ਲਵਾਵਾਂਗੇ, ਸਾਫ ਮਾ।
ਉਹ ਦਬ ਗਿਆ ਆਪਣੀਆਂ ਉਹ ਭਾਈ, ਤਵੀਆਂ ਵੀ ਛੋਟੀਆਂ ਜਦੇ। ਉਹ ਪਰਲੀਆਂ ਬੜੀਆਂ ਹੀ ਤਾਂ ਇੱਕ ਛੋਟੀ ਆ। ਆ ਸੱਠ ਦਾ ਹੋਵੇ ਤਾਂ ਸੱਠ ਹੈ।
ਯਾਰ ਇਹ ਉਣੰਜਾ ਹਾਰਸ ਪਾਵਰ, ਉਹ ਪਚਵੰਜਾ ਹਾਰਸ ਪਾਵਰ।
ਇਹ ਮੰਨੋ ਗਲਤੀ, ਟਰੈਕਟਰ ਦੇ ਦੋਗੇ ਚੌਂਕ ਦੇ ਕਹਾ। ਭਾਈ ਤੇਰਾ ਮਰਜ਼ੀ ਗੇਰ ਪਾ।
ਉਹ ਪਤਾ ਕਿਆ ਚੱਕਰ ਆ, ਹਾਈ ਲੋ ਮੀਡੀਅਮ ਕਰਕੇ ਉਸੇ ਚੱਕਰ ਜ਼ਿਆਦਾ।
ਉਹ ਦੇਖ, ਬੰਦ ਕਰ ਦੇ। ਉਹ ਦੇਖ ਖੁਦ ਖੁਦ ਕਿੰਨਾ ਹੋ ਰਿਹਾ।
ਭਾਈ ਵੀਡੀਓ ਵਾਲੇ ਦਾ ਕੱਟੀ ਨਾ ਸਾਲੇਗਾ।
ਯੋ ਮਾਰਾ ਨੀ ਰਿਵਾਜ ਆ ਕੱਟਣ ਵਾਲਾ। ਦੱਸ ਕਿਹੜੀ ਵੀਡੀਓ ਕੱਟੀ ਆ ਤੇਰੀ?
ਅਨਫੋਲੋ ਕਰ ਦੂੰ, ਅਨਫੋਲੋ ਕਰ ਦੂੰ।
ਨਾ ਕਿਹੜੀ ਵੀਡੀਓ ਕੱਟੀ ਆ ਤੇਰੀ, ਦੱਸ ਤਾਂ ਸਹੀ।
ਕੱਟੀ ਨਾ।
ਕੌਣ ਸੀ ਕੱਟੀ ਆ ਤੇਰੀ ਵੀਡੀਓ?
ਲਾ ਲਾ ਕਰ, ਦੁਬਾਰਾ ਲਾ ਲਾ ਕਿਹੜਾ।
ਆਰ ਇੱਕ ਹੋਰ ਆ, ਤੁਹਾਨੂੰ ਉਹ ਵੀ ਦੱਸ ਦੂੰ, ਉਹ ਉਸ ਤੇ ਕਿੰਨਾ ਕੁ ਫਰਕ ਪਾ ਰਿਹਾ, ਮੰਨ ਕੇ ਚਲੋ ਦਸ ਕੁ ਫੁੱਟ ਦਾ ਫਰਕ ਪਾ ਦੇ ਉਹ ਟਰੈਕਟਰ। ਉਹ ਟੀ ਟਵੰਟੀ ਵੀਹ ਗੇਰਾਂ ਗੱਲ, ਉਰਾਂ ਕਿੰਨੇ ਗੇਰਾਂ? ਅੱਠ ਗੇਰਾਂ ਭਾਜੀ ਸਾਹਿਬ।
ਭਾਈ ਦੁਬਾਰਾ ਲਾ ਲਾ ਕਿਹੜਾ,
ਮੇਰੀ ਬਾਤ ਸੁਣ, ਅੱਠ ਗੇਰਾਂ ਮਾਰ ਵੀਹ ਗੇਰ ਮਾ ਫਰਕ ਬਹੁਤ ਵਾ
ਦੁਬਾਰਾ ਦੁਬਾਰਾ ਲਾ ਲਾ ਕਿਹੜਾ, ਜਿਹੜੇ ਮਰਜ਼ੀ ਗੇਰਵਾ ਪਾ ਦੇ, ਕੱਟ ਕੇ ਦਿਖਾ ਦੇ ਜਿਹੜੇ ਮਰਜ਼ੀ ਕਰਾ।
ਵੀ ਯਾਰ। ਯਾਰ ਮੇਰੇ ਗੇਰ ਨਹੀਂ ਹੁੰਦੇ ਪੂਰੇ।
ਜਾਂ ਦੂਏ ਮਾ ਪਾ ਜਾਂ ਤੀਏ ਮਾ ਪਾ, ਕੱਟ ਕੇ ਦਿਖਾ।
ਪਹਿਲਾਂ ਮੇਰੀ ਬਾਤ ਸੁਣ, ਤੇਰੇ ਗੱਲ ਗੇਰ ਪੂਰੇ ਕਿਸ ਤਰ੍ਹਾਂ ਕਰੂੰ ਮੈਂ?
ਮੈਂ ਹੁਣ ਪਹਿਲਾਂ ਵੀ ਉਹੀ ਪਾਵਾ। ਮੈਂ ਕਿਹਾ ਹੁਣ ਆ ਜਾ, ਇੱਕ ਗੇੜਾ ਹੋਦਾ।
ਬਾਈ ਐ ਕੋਈ ਬਾਤ ਨਹੀਂ ਹੈ। ਉਹ ਇੱਕ ਗੇੜਾ ਕਈ ਸਾਲਾ ਬਾਵੀ ਤੋਂ ਕਰਾਂ ਇੱਕ ਗੇੜਾ। ਹੈਰੋਂ ਬਦਲ ਕਾ ਦੇਖ ਯਾਰ, ਮੇਰੀ ਹੈਰੋਂ ਵੱਧ ਜ਼ੋਰ ਲੈ ਰਹੀ ਹੈ।
ਚੱਲ ਬਦਲ ਹੈਰ, ਬਦਲ ਲਾ।
ਚੱਲ ਬਦਲ ਲੈ, ਬਦਲ ਲੈ, ਚੱਲ ਮੈਂ ਦਸ ਕੀ ਪਾ ਕੇ ਦੇਖਣੀ ਆ ਹੈਰੋਂ।
ਯਾਰ ਦਸ ਕੀ ਆ, ਉਹ ਨੌ ਕੀ ਆ?
ਚੱਲ ਪਾ ਲੈ, ਗੁੱਲੀਆਂ ਹੀ ਆਣ, ਕੱਢ ਲੈ, ਕੱਢ ਲੈ, ਕੱਢ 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 ਗੁੱਲੀ ਕੱਢ ਸਕੀ, ਗੁੱਲੀ ਕੱਢ, ਨਜ਼ਾਰਾ ਦੇਖਣਾ ਯਾਰ।
ਬਦਲ ਲਾ, ਕੋਈ ਚੱਕਰ ਨਹੀਂ। ਓ ਭਾਈ ਤੈਨੂੰ ਨਾ ਤੋਲੇ ਦੇ ਦੂੰਗਾ ਤੋਲੇ।
ਚੱਲ ਦੇਖ ਲੈ ਯਾਰ ਤੋਲੇ, ਕੱਢ ਦੇ ਗੁੱਲੀ, ਕੱਢ ਦੇ ਸਕੀ।
ਕੱਢ ਕਿੱਲੀ, ਤੇਰਾ ਭਲੇਖਾ ਆ ਵੀ ਕੱਢ ਦਿੰਦੇ ਆ।
ਵੀ ਟੀ ਟਵੰਟੀ ਕਰਕੇ ਬਾਈ ਹਾਈ ਸਪੀਡ ਆ, ਪਹਿਲੇ ਗੇਅਰ ਮਾ ਰਲਣ ਨਹੀਂ ਦਿੰਦਾ ਟਰੈਕਟਰ ਨੂੰ ਜੋ। ਮੈਂ ਚਾਹ ਕਿੰਨੇ ਹੀ ਚੱਕਰ ਕਰ ਲਾਂ ਵੀਰੇ, ਇਸ ਬਾਤ ਮੈਂ ਤਾਂ ਕੋਈ ਦਰਾਈ ਹੈ ਹੀ ਨਹੀਂ ਵੀ ਉਹ ਕਿਸੇ ਮਾ ਵੀ ਰਲਣ ਦੇ ਦੇਗਾ, ਕਿਉਂ ਉਸਕੇ ਪਹਿਲੇ ਗੇਅਰ ਕੀ ਸਪੀਡ ਜ਼ਿਆਦਾ ਆਪਣੇ ਟਰੈਕਟਰ ਤੇ। ਦੂਸਰੇ ਮੈਂ ਟਰੈਕਟਰ ਦਬ ਜਾ ਵੀਰੋ, ਜੇ ਦੂਸਰੇ ਮੈਂ ਪਾਵਾਂ ਵੀ, ਜੇ ਸੋਚਾ ਦੂਸਰੇ ਮੈਂ ਚੱਲਾ, ਦੂਸਰੇ ਮੈਂ ਚੱਲਦਾ ਕੋਈ ਨਹੀਂ ਟਰੈਕਟਰ।
ਉਹਨਾਂ ਕਰ ਆਮ ਦੇ। ਚੱਲ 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 ਚੱਲ।
ਉਹ ਆ ਨਹੀਂ ਪੈ ਰਹੀ ਵਾ, ਆ ਪੈ ਨਹੀਂ ਰਹੀ, ਆ ਦੇ ਦੇ, ਉਹ ਪੈ ਨਹੀਂ ਰਹੀ ਯਾਰ।
ਪਵੇਗੀ, ਰੁਕ ਜਾ। ਉਹ ਪਵੇਗੀ।
ਉਹ ਪੜਦੀ ਨਹੀਂ ਉਸਕੀ ਬਰੀਕ ਆ ਪਿੰਨ। ਉਹ ਟੈਸਟਿੰਗ ਕਰਕੇ ਦੇਖ ਰਹੇ ਆ ਬਾਈ, ਕੋਈ ਰੋਲਾ ਨਹੀਂ ਆਇਆ ਉਹ ਬਾਈ ਗੱਲ, ਕੋਈ ਸ਼ਰਤ ਜਾਂ ਜਿੱਦ ਨਹੀਂ ਹੈ ਹਮਾਰੀ ਵੀ ਜੇ ਕੋਈ ਸ਼ਰਤ ਆ ਜਾਂ ਕੋਈ ਜਿੱਦ ਆ, ਉਹ ਚੀਜ਼ ਨਹੀਂ ਹੈ। ਨਿਊ ਸੋਚਾ ਬੰਦਾ ਕੋਈ ਸ਼ਰਤ ਆ ਕੋਈ ਜਿੱਦ ਆ, ਉਹ ਵਾਲੀ ਚੀਜ਼ ਨਹੀਂ। ਉਹ ਆ ਗਿਆ, ਚੱਲ ਉਹਨੂੰ ਆ ਲੈਣ ਦੇ ਬਾਈ। ਲੈ ਆ ਜਾ, ਤੇਰਾ ਭੁਲੇਖਾ ਵੀ ਕੱਢੇ ਦੇਂਗੇ। ਲੈ ਬਰਾਬਰੋਂ ਚੱਲ ਰਹੇ ਟਰੈਕਟਰ ਬਾਈ। ਕਿਆ ਹੋਇਆ? ਚਲਾ ਨਾ ਬਾਈ। ਉਹ ਹੈਰੋਂ ਵੀ ਜ਼ੋਰ ਸਾਲੀ ਲੈ ਰਹੀ, ਨੌ ਨੌ ਕੀ ਹੈਰੋਂ ਵੱਧ ਜ਼ੋਰ ਲੈ ਰਹੀ ਬਾਈ।
ਲੈ ਪਿੱਛਾ ਚੱਲ ਰਿਹਾ ਮੇਰੇ ਤੇ ਬਾਈ, ਪੈਰੋਂ ਕੇ ਪਿੱਛਾ ਮੇਰੀ ਵੱਧ ਨਹੀਂ ਹੈ, ਉੱਪਰ ਨਹੀਂ ਹੈ ਮੇਰੇ ਤੇ। ਜੇ ਨਿਊ ਸੋਚਾ ਵੀ ਹੈਰੋਂਗੇ ਵੱਧ ਆ ਮੇਰੇ ਦੇ ਉੱਪਰ ਆ। ਅਲੀ ਬਾਈ ਸੌ ਚੱਕਰਾਂ ਬਾਈ ਚੱਲ ਰਿਹਾ, ਚੌਵੀ ਸੌ ਹੋਣੇ, ਦੋ ਸੌ ਤੋੜ ਕੇ ਚੱਲ ਰਿਹਾ। ਦੇਖ ਲੈ ਕਹਾਂ ਆ, ਆ ਜਾ ਆ ਜਾ ਦੁਬਾਰਾ। ਇਹ ਚੁੰਗੀਆਂ ਭਰਨੇ ਵਾਲਾ ਆ ਵੀਰੇ, ਇਹ ਕੋਈ ਹੈਰੋਂ ਕੀ ਮਾਂ ਚੁਤਰੀ ਦੀ ਪਹਿਲਾਂ ਤੇਰੇ ਬਰਾਬਰ ਹੋ ਰਹਾਗਾ। ਦੱਸ ਕਰਨਾ ਲਿਆ ਲਿਆ, ਉਹੀ ਚੋਟ ਕਰ ਰਿਹਾ ਤੇ ਮੈਂ ਤਾਂ ਨਾ ਕਰ ਰਿਹਾ, ਮੈਂ ਚੱਲ ਛੋਟਾ ਭਾਈ ਆ, ਕੋਈ ਚੱਕਰ ਨਹੀਂ ਬਾਈ। ਦੇਖ ਲੈ ਪਿੱਛੇ ਹੀ ਆ। ਅੱਠ ਸੌ ਪਚਵੰਜਾ ਗੱਲ ਨਹੀਂ, ਉਹ ਹਾਈ ਸਪੀਡ ਆ ਗੱਲ ਉਹ ਟਰੈਕਟਰ ਵੀਰੋ। ਆਪਾਂ ਚਲੋ ਮਾਨ ਨਹੀਂ ਕਰਦੇ ਕਿਸੇ ਚੀਜ਼ ਦਾ ਯਾਰ। ਇਹ ਖੜੇ ਕੇ ਜ਼ਿਆਦਾ ਜ਼ੋਰ ਲੱਗ ਰਿਹਾ। ਉਹ ਦੇਖੋ ਕਹਾਂ ਰਹਿ ਗਿਆ ਵੀਰ, ਕਲਕੀਰੀ ਦਾ ਮਾਰ ਦੇ।
ਬਰਾਬਰ ਆਇਆ ਬਾਈ, ਬਰਾਬਰ ਬਰਾਬਰ ਆਇਆ।
ਬਰਾਬਰ ਕੋਈ ਨਹੀਂ ਆਇਆ ਹੈ। ਬਰਾਬਰ ਕਹਾਂ ਦੇ ਆ ਦੱਸ, ਵੀਡੀਓ ਹੈ ਨਾ ਤੇਰੇ ਪਾਸ।
ਦੁਬਾਰਾ ਲਾ ਲਾ, ਲਾ ਲਾ ਦੁਬਾਰਾ ਆ ਜਾ, ਆ ਜਾ, ਬਰਾਬਰ ਆਇਆ, ਬਰਾਬਰ।
ਦੁਬਾਰਾ ਆ ਜਾ, ਜਿੰਨੇ ਮਰਜ਼ੀ ਵਾਰੀ ਆ ਜਾ ਵੀਰੇ। ਵੀਰੇ ਨਹੀਂ ਆਂਦਾ ਭਾਈ, ਮੈਂ ਤੈਨੂੰ ਕਿਆ ਦੱਸੂ, ਪਤਾ ਕਿਆ ਫਰਕ ਆ? ਉਹ ਤਵੀਆਂ ਨਾ ਲਿਫਟ ਵਾਲੀ ਹੋਣ ਕਰਕੇ ਉਹ ਸਾਲੀ ਹਲਕੀ ਆ ਵੀਰੇ, ਲਾਗੇ ਨਹੀਂ ਰਹੀ ਦੀ ਤਵੀਆਂ।
ਨੀਚੇ ਨਹੀਂ ਜਾਣੀ ਬਾਈ, ਬਰਾਬਰ
ਤੈਂ ਉਹ ਹੀ ਦੇਖੀਆਂ, ਮੇਰੀ ਬਾਤ ਸੁਣ, ਯੋ ਤਵੀਆਂ ਸਾਲੀ ਅਠਾਰਾਂ ਕੀ ਆ, ਯੋ ਸਾਲੀ ਜ਼ਿਆਦਾ ਜ਼ੋਰ ਲੈ ਰਹੀ ਆ।
ਆ, ਜ਼ਿਆਦਾ ਜ਼ੋਰ ਲਿਆ।
ਮੈਂ ਕਹਿੰਦਾ ਟਰੈਕਟਰ ਤੁਰ ਨਹੀਂ ਰਿਹਾ ਦਾ ਔਰ ਨੇ ਹਲਕੀ ਆ। ਮੈਂ ਕਹਿ ਰਿਹਾ ਟਰੈਕਟਰ ਕੇ ਸਾਰੇ ਗੇਅਰ ਲਾ ਕੇ ਦੇਖ ਲਈ, ਟਰੈਕਟਰ ਚੱਕਰ ਹੀ ਨਹੀਂ ਪਕੜਾ ਦਾ। ਮੈਂ ਕਿਹਾ ਪਤਾ ਨਹੀਂ ਸਾਲਾ ਕਿਆ ਹੋ ਰਿਹਾ। ਤੈਨੂੰ ਤਾਂ ਹੀ ਕਹਿ ਰਿਹਾ ਨਾ ਮੈਂ ਤਵੀਆਂ ਬਦਲ ਲੈ, ਉਸੀ ਕਰਕੇ ਫਰਕ ਪੜ ਜਾ। ਟਰੈਕਟਰ ਮਾ ਦੇਖਿਆ ਤੈਨੇ, ਟਰੈਕਟਰ ਮਾ ਉਨਾ ਹੀ ਫਰਕ ਆ, ਜਿਤਨਾ ਉਹ ਫਰਕ ਪੜਦਾ ਉਨਾ ਹੀ ਉਹ ਫਰਕ ਆ। ਪਾਵਰਾਂ ਕੋਈ ਬਹੁਤਾ ਫਰਕ ਨਹੀਂ, ਪਾਵਰ ਸੇਮ ਹੀ ਆ। ਕੁੰਨਾ ਨਾ ਜ਼ਿਆਦਾ ਫਰਕ ਨਹੀਂ, ਮਾਈਨਰ ਪਤਾ ਕਿਆ, ਸੇਮ ਕੈਟਾਗਰੀ ਦਾ ਟਰੈਕਟਰ ਆ। ਕੋਈ ਨਹੀਂ ਲੈ ਲੂੰਗਾ। ਬਾਕੀ ਨਾ ਉਹ ਸਾਲੀ ਤਵੀਆਂ ਨਾ ਪਹਿਲਾਂ ਚੌਥੇ ਲੋਵਾਂ ਵੀ ਟਰੈਕਟਰ ਚੱਲ ਰਿਹਾ ਤਾ ਬਾਈ, ਇਤਨਾ ਜ਼ੋਰ ਲੈ ਰਹੀ ਤੀ।
ਉਹ ਤਵੀਆਂ ਤਵੀਆਂ ਮਾ ਫਰਕ ਦਾ, ਟਰੈਕਟਰ ਮਾ ਫਰਕ ਨਹੀਂ।
ਯੋ ਜ਼ੋਰ ਤਵੀਆਂ ਫਰਕ ਆ, ਟਰੈਕਟਰ ਮਾ ਕੋਈ ਫਰਕ ਨਹੀਂ।
ਨਾ ਨਾ,
ਜਾਂ ਉਸਕੇ ਬਰਾਬਰ ਚੱਲ ਰਿਹਾ ਤਾਂ ਵੀ ਕੋਈ ਫਰਕ ਨਹੀਂ ਤਾ। ਫਰਕ ਕੋਈ ਇਸ ਤਰ੍ਹਾਂ ਨਹੀਂ ਹੈ ਵੀ ਉਸਕੇ ਉੱਪਰ ਨੂੰ ਗੇੜਾ ਦੇ ਦੇ ਆ ਸੱਠ ਕੇ, ਐਡਾ ਕੋਈ ਫਰਕ ਨਹੀਂ।
ਐ ਨਹੀਂ, ਮਾੜਾ ਮੋਟਾ ਬਸ।
ਮਾੜਾ ਉਹੀ ਫਰਕ ਮਾਈਨਰ ਜਾ ਬਈ, ਉਸਕੇ ਦੋ ਕਦਮ ਵੱਧ ਗਿਆ ਘਟ ਗਿਆ, ਉਹ ਚੀਜ਼ ਆ।
ਉਹ ਪਰਲੀ ਹਰ ਨਾ ਜ਼ੋਰ ਵੱਧ ਲੈ।
ਹੂੰ, ਜਿੰਨੀ ਬੜੀ ਹੈਰੋਂ ਹੋਆ ਨਾ, ਉਨੀ ਲਗਾ ਘੱਟ ਹੈ, ਜਿੰਨੀ ਛੋਟੀ ਉਹ ਉਨੀ ਤਲਾ ਜ਼ਿਆਦਾ ਲਗਾ।
ਹੂੰ। ਹੋਰ।
ਚੌੜੀ ਚੌੜਾਈ ਦਾ ਫਰਕ ਵੀ ਤਾਂ ਹੁੰਦਾ। ਬਰਾਬਰ ਹੈ ਕੰਮ।
ਹੂੰ, ਚਲੋ ਇਸ ਲਾਈਨ ਨੂੰ ਪਤਾ ਲੱਗੇਗਾ।
ਹਾਂ ਹਾਂ, ਕਿਹੜਾ ਪਹਿਲਾਂ ਹੋਊਗਾ? ਇੱਕ ਇੱਧਰਲੀ ਹਲਾਈ ਮੈਂ।
ਫਿਰ ਗਲਤੀ ਦਾ ਮਾਰ ਦੇ। ਬਰਾਬਰ ਆਇਆ ਬਾਈ, ਬਰਾਬਰ ਬਰਾਬਰ ਆਇਆ।
ਬਰਾਬਰ ਕੋਈ ਨਹੀਂ ਆਇਆ। ਹਾਂ, ਬਰਾਬਰ ਕਹਾਂ ਦੇ? ਦੱਸ, ਵੀਡੀਓ ਹੈ ਨਾ ਤੇਰੇ ਪਾਸ?
ਲਾ ਦੁਬਾਰਾ ਲੈ ਲਾ, ਲਾ ਲਾ ਦੁਬਾਰਾ
ਵੀਡੀਓ ਹੈਗੀ।
ਦੁਬਾਰਾ ਆ ਜਾ, ਜਿੰਨੇ ਮਰਜ਼ੀ ਵਾਰੀ ਆ ਜਾ ਵੀਰੇ।
ਆ ਜਾ। ਚੱਲ ਆ ਜਾ ਤੂੰ, ਬਰਾਬਰ ਆਇਆ, ਬਰਾਬਰ।
ਵੀਰੇ ਨਹੀਂ ਆਂਦਾ ਭਾਈ, ਮੈਂ ਤੈਨੂੰ ਕਿਆ ਦੱਸਾਂ, ਪਤਾ ਕਿਆ ਫਰਕ ਆ?
ਓ
ਉਹ ਤਵੀਆਂ ਨਾ ਲਿਫਟ ਵਾਲੀ ਕਰਦਾ, ਉਹ ਬੜੀ ਹਲਕੀਆਂ ਉਹਦੇ ਲਾਗੇ ਨਹੀਂ।
ਨੀਚੇ ਨਹੀਂ ਜਾ ਰਹੀ।
ਕੀ ਕੋਈ ਵੀ ਵੀਰ ਜਾਂ ਫਾਰਮ ਟਰੱਕ ਵਾਲਾ ਕੋਈ ਵੀਡੀਓ ਦੇਖ ਰਿਹਾ ਜਾਂ ਕੋਈ ਅੱਠ ਸੌ ਪਚਵੰਜਾ ਵਾਲਾ, ਇਹ ਉਹ ਟਰੈਕਟਰ ਮਾਰੇ ਦੋਨਾਂ ਕੇ ਸੇਮ ਆ ਬਾਈ। ਚਲੋ ਆਪਣੇ ਯਾਰਾਂ ਦੋਸਤਾਂ ਵਾਂ ਕੋਈ ਵੀਡੀਓ ਬਣਾਈ ਆ, ਕੋਈ ਕਿਸੇ ਨੂੰ Challenge ਨਹੀਂ ਹੈ ਬਈ ਹਾਂ ਕੋਈ ਕਹਦੇ ਮੇਰੇ ਵੱਧ ਆ ਮੇਰਾ ਘੱਟ ਆ, ਉਹ ਚੀਜ਼ ਨਹੀਂ ਹੈ ਵੀਰੋ। ਹਮ ਤਾਂ ਆਪਸ ਵਿੱਚ ਚਲਾ ਰਹੇ ਤੇ ਚਲਾ ਚਲਾ ਕਹਦੇ ਹੈ ਵੀਰ। ਮੈਂ ਗੱਲ ਕਰ ਰਿਹਾ ਤਾਂ ਮਹਾ ਕੋਈ ਮਾਰਾ ਦਾ ਪਿਆਰ ਮੈਂ ਬਣਾਈ ਵੀਡੀਓ, ਕਿਸੇ ਗੱਲ ਕੋਈ ਗੁੱਸਾ ਗਿਲਾ ਨਹੀਂ, ਕੋਈ ਸੱਠ ਵਾਲੇ ਗਾਲਾਂ ਕੱਢਾ, ਕੋਈ ਅੱਠ ਸੌ ਪਚਵੰਜਾ ਵਾਲਾ ਕੋਈ ਬਾਤ ਕਰਾ, ਇਹ ਤਾਂ ਮਾਰੇ ਭਾਈਆਂ ਦਾ ਪਿਆਰ ਊਂ ਚਲਾ ਕੇ ਦੇਖ ਰਹੇ ਤੇ ਬਾਈ, ਜੋ ਕਾ ਦੇਖ ਰਹੇ ਤੇ ਵੀ ਕਿਆ ਹਿਸਾਬ।
ਨਾ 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 ਨਾ। ਹਾਂ ਮੈਂ ਜੋਗਾ ਦੇਖ ਰਹੇ ਤੇ ਪਰ ਉਹ ਹੈਰੋਂ ਲੈਵਾ ਜ਼ੋਰ ਜ਼ਿਆਦਾ,
ਉਹ ਹੈਰੋਂ ਬਾਈ ਨੌ ਨੌ ਕੀ ਹੈਰੋਂ ਕਹਿਣੇ ਕੀ ਨੌ ਨੌ ਕੀ ਆ, ਦਸ ਕੀ ਜ਼ਿਆਦਾ ਦਸ ਦਸ ਕੀ ਹੈਰੋਂ ਪੜ ਰਹੀ ਆ, ਉਹ ਟਰੈਕਟਰ ਨੂੰ ਪਤਾ ਵੀ ਨਹੀਂ ਹੈ ਔਰ ਉਹ ਨੌ ਨੌ ਕੀ ਕਿੰਨਾ ਜ਼ੋਰ ਲਿਆ।
ਪਰ ਜ਼ੋਰ ਦਸ ਕਿਲੋ ਜ਼ਿਆਦਾ ਵਾ। ਹਾਂ ਨਾ ਹਾਂ
ਤੈਨੇ ਆਪੋ ਬਾਈ ਟਰੈਕਟਰ ਦਾ ਪਤਾ ਲੱਗ ਰਿਹਾ ਇਹਦਾ
ਆ ਟਰੈਕਟਰ ਕੀ ਪਾਵਰ ਦਾ ਫਰਕ ਹੈ, ਤੇਰੇ ਨਾਲ ਉੱਪਰ ਨੂੰ ਕਿਹੜਾ ਦੇ ਰਿਹਾ ਨਾ।
ਨਾ ਟਰੈਕਟਰ ਬੜਾ ਯਾਰ, ਫਰਕ ਤਾਂ ਆਹੀ ਆ।
ਹਾਂ
ਜੋ ਤੈਨੇ ਦੇਖਿਆ ਹੋਣਾ ਜਿਹੜਾ ਸੱਠ ਆਇਆ ਤਾਂ ਨਾ ਬਈ, ਉਹ ਮਾਡਲ ਬਹੁਤ ਘੱਟ ਆਏ ਤੇ ਜਿਹੜੇ ਪਚਵੰਜਾ ਐਚ ਪੀ ਕੀ ਕੈਟਾਗਰੀ ਮਾ, ਉਹ ਪਚਵੰਜਾ ਇਬ ਤਾਂ ਆਉਂਦੇ ਹੀ ਨਹੀਂ। ਉਹ ਕਹਿੰਦਾ ਵੀਰ ਕਹਿੰਦਾ ਵੀਰ
ਨਾ ਨਾ, ਹੁਣ ਕੈਟਾਗਰੀ ਆ ਰਹੀ ਆ ਹੁਣ ਆ ਪਚਵੰਜਾ ਐਚ ਪੀ ਦਾ।
ਹਾਂ ਇਹ ਤਾਂ ਵੀਰੇ ਬਹੁਤ ਲੱਕੀ ਆ ਜਿਹੜਾ ਤੈਨੂੰ ਪਚਵੰਜਾ ਐਚ ਪੀ ਦਾ ਟਰੈਕਟਰ ਮਿਲ ਗਿਆ।
ਹਾਂ ਹਾਂ ਹੁਣ ਕੈਟਾਗਰੀ ਆ ਰਹੀ ਪਚਵੰਜਾ।
ਇਹ ਤਾਂ ਨਹੀਂ ਪੰਜਾਹ ਵਾਲੇ ਆ ਰਹੇ ਆ। ਹਾਂ, ਕੈਟਾਗਰੀ ਮਾ ਆ ਰਿਹਾ ਪਚਵੰਜਾ ਕੀ, ਬਟ ਹੋਰਸ ਪਾਵਰ ਉਸਕੀ ਪਚਵੰਜਾ ਨਹੀਂ ਹੈ।
ਹਾਂ ਹਾਂ ਹਾਂ, ਇਸਕੀ ਪਚਵੰਜਾ ਐਚ ਪੀ ਆ ਬਾਈ।
ਉਹ ਪਚ ਉਹ ਪਚਵੰਜਾ ਐਚ ਪੀ ਦਾ ਟਰੈ ਹਾਂ
ਇੱਕ ਹਮੇ ਹੋਰ ਨਵਾਂ ਲੈ ਕੇ ਆਏ, ਉਹ ਪਚਵੰਜਾ ਕੈਟਾਗਰੀ ਮਾ, ਪਰ ਉਹ ਇੰਨਾ ਜ਼ੋਰ ਨਹੀਂ ਮਾਰਦਾ ਜਿੰਨਾ ਆ ਮਾਰਾ।
ਇੰਨਾ ਜ਼ੋਰ ਨਹੀਂ ਮਾਰਦਾ। ਮੈਂ ਦੇਖਿਆ ਬਾਈ ਚਲਾ ਕਾ ਉਹ ਟਰੈਕਟਰ ਬਹੁਤ ਜ਼ੋਰ ਮਾਰਾ।
ਦੋ ਸੱਠ ਆ ਮੇਰੇ ਕੋਲ।
ਪਹਿਲਾਂ ਵੀ ਸੱਠ ਹੈ ਇਹਦਾ ਮਾਰ ਪਾ, ਪਹਿਲਾਂ ਵਾਲੇ ਸੱਠ ਤੇ ਤਾਂ ਬਹੁਤ ਬਹੁਤ ਆਇਆ ਉਸਮਾ ਬਾਈ। ਟਰਾਲੀ ਮੈਂ ਵੀ ਚਲਾ ਕੇ ਦੇਖਿਆ, ਬਹਾਈ ਮੈਂ ਵੀ ਚਲਾ ਕੇ ਦੇਖਿਆ। ਬਾਕੀ ਇਹ ਤਾਂ ਉਣੰਜਾ ਪੁਆਇੰਟ ਪੰਜ ਮਾ ਆ ਵਾਪਸ ਤੋਂ ਪਚਵੰਜਾ। ਬਾਕੀ ਪਹਿਲਾਂ ਨਾ ਟਰੈਕਟਰ ਆਏਗਾ ਨਾ ਚੌਦਾਂ ਕੇ ਟਾਇਰਾਂ ਮਾ ਵੀ, ਉਹ ਸੋਲਾਂ ਕੇ ਟਾਇਰਾਂ ਮਾ ਆਵਾ ਟਰੈਕਟਰ, ਬਹੁਤ ਜ਼ੋਰ ਮਾਰਾ ਖੁਲਕਾ। ਕੁਛ ਟਰੈਕਟਰ ਮੇਰੇ ਵਾਲਾ ਦਵਾ ਵੀ ਟਰੈਕਟਰ, ਕਿਉਂਕਿ ਪਹਿਲਾਂ ਉਸਮਾ ਚੌਦਾਂ ਕੇ ਟਾਇਰ ਤੇ ਫਿਰ ਸੋਲਾਂ ਕੇ ਪਾਏ ਤੇ ਆਪਾਂ ਨੇ ਬਾਅਦ ਮਾ, ਉਸ ਕਰਕੇ ਵੀ ਥੋੜਾ ਘੂਟਾ ਦਬਣ ਲੱਗਿਆ ਟਰੈਕਟਰ। ਉਸਮਾ ਪ੍ਰੋਪਰ ਸੋਲਾਂ ਕੇ ਟਾਇਰ ਆਵਾ, ਫੁੱਲ ਜ਼ੋਰ ਮਾਰਾ ਬਾਈ। ਸਲੀਪਿੰਗ ਤਾਂ ਕਹੀਂ ਵੀ ਹੈ ਨਹੀਂ ਹੈ ਨਾ ਟਰੈਕਟਰ।
ਨਾ ਸਲੀਪਿੰਗ ਨਹੀਂ ਹੈ, ਸਲੀਪਿੰਗ ਹਰ ਵਧਾ ਅੱਗੇ ਨੂੰ ਜਿਉਂ ਜਿਉਂ ਲੋਡ ਪਾਵਾ ਅੱਗੇ ਨੂੰ
ਹੂੰ ਵਧਾ ਬਾਈ, ਜਿਉਂ ਜਿਉਂ ਲੋਡ ਬੜਾ, ਇਹੋ ਬਾਤ ਹੈ ਆ। ਨਹੀਂ ਪਹਿਲੇ ਸੱਠ ਦੇਖਿਆ ਬਾਈ, ਥੋੜ ਖੜੇ ਸਲਿੱਪਾਂ ਮਾਰੀ ਜਾਂ ਦੇ, ਇਹ ਵੀ ਨਹੀਂ ਸਲਿੱਪ ਮਾਰਦਾ ਹੈ, ਪਰ ਸਾਲਾ ਜਾਨ ਲਾਵਾ ਪੂਰੀ।
ਸਲਿੱਪ ਨਹੀਂ ਮਾਰਦਾ। ਹਾਂ
ਮੈਂ ਪਹਿਲਾਂ ਵੀ ਚਲਾ ਕੇ ਦੇਖਿਆ, ਚਲੋ ਵੀਡੀਓ ਕਾ ਮਾਧਿਅਮ ਕੁਝ ਹੋਰ ਆ, ਪਰ ਚਲਾ ਕੇ ਦੇਖਿਆ ਜੋ ਬਾਤ ਅਸਲੀ ਹੈ ਤਾਂ ਬਾਈ ਅੱਠ ਸੌ ਪਚਵੰਜਾ ਦੇ ਵੱਧ ਜ਼ੋਰ ਮਾਰਦਾ ਹੋਣਾ ਉਹ।
ਮਾਰਾ ਮਾਰਾ ਵੱਧ ਮਾਰਾ ਵੱਧ ਮਾਰਾ ਯਾਰ।
ਮਾਰਾ ਬਾਈ ਜ਼ੋਰ, ਮੈਂ ਇਹੋ ਦੇਖਿਆ।
ਅੱਠ ਸੌ ਪਚਵੰਜਾ ਤੇਰੇ ਵਾਲਾ ਟਰੈਕਟਰ ਤੁਰ ਨਹੀਂ ਰਿਹਾ ਦਾ ਹੈਰੋਂ ਪਾਗਾ ਆਹ ਦੌੜਿਆ ਫਿਰ ਰਿਹਾ ਹੁਣ ਵੀ ਦੇਖ ਲੈ।
ਹਾਂ ਦੌੜਿਆ ਫਿਰ ਰਿਹਾ। ਹਾਂ ਉਹ ਉਸੀ ਉਸ ਨੂੰ ਉਸ ਨੂੰ ਸਹਾਰਾ ਮਿਲ ਗਿਆ ਵਾ ਹਲਕੀ ਐਰੋਂ ਪਾ ਕੇ।
ਉਹ ਤੇਰੇ ਵਾਲਾ ਉਹ ਹਲਕੀ ਹੈਰੋਂ ਆ, ਤੇਰੇ ਵਾਲੇ ਨੂੰ ਸਹਾਰਾ ਮਿਲ ਗਿਆ ਇਹਨੂੰ, ਪਰ ਪਰਵਾਹ ਨਹੀਂ ਹੈ ਕੋਈ ਇਹਦੇ, ਫੁਲਕਾ ਚੱਲ ਰਿਹਾ।
ਹਾਂ ਪਰਵਾਹ ਨਹੀਂ ਹੈ। ਮੈंने ਨਾ ਟਰੈਲੀ ਮੈਂ ਵੀ ਦੇਖਿਆ, ਟਰੈਲੀ ਮੈਂ ਵੀ ਦੇਖਿਆ ਟਰੈਕਟਰ ਚਲਾ ਕੇ ਨਾ ਉਹ।
ਤੇਰੇ ਵਾਲਾ ਘੁੱਟਕਾ ਚੱਲ ਰਿਹਾ ਦਾ, ਆਹ ਘੁੱਟਕਾ ਨਹੀਂ ਚੱਲ ਰਿਹਾ, ਫੁਲਕਾ ਚੱਲ ਰਿਹਾ।
ਹਾਂ ਹੂੰ ਉਹ ਤਾਂ ਸੋਲਾਂ ਕੇ ਟਾਇਰਾਂ ਕਰਕੇ, ਜਿੱਦਣ ਕੇ ਸੋਲਾਂ ਕੇ ਟਾਇਰ ਪਾਏ ਨਾ ਵੀਰ, ਟਰੈਕਟਰ ਊਂ ਵੀ ਦਬਣ ਲੱਗਿਆ। ਉਹ ਹੈਰੋਂ ਭੈਣ ਜੋ ਬਹੁਤ ਭਾਰੀ ਦੀ ਹੈਰੋਂ ਵਾਲੇ ਨਾ ਕਰਾ।
ਹਾਂ ਹੈਰੋ ਹੈਰੋ ਭੈਣ ਚੋਦ ਘਣ ਵਰਗੀ ਦਾ ਹੈਰੋ ਪਈ ਆ।
ਹੋਰ ਇੰਨੇ ਜ਼ੋਰ ਲੈ ਲਿਆ ਬਾਈ ਟਰੈਕਟਰ ਕੀ ਨਾ ਕਰਾ ਦੀ ਵਾਲੇ ਨੇ, ਗੇੜੇ ਨਾ ਖਵਾ ਟਰੈਕਟਰ। ਬਾਕੀ ਖਾਸਾ ਬਾਦ ਯਾਰ ਆਪਾਂ ਚੋੜ ਚੋੜਵਾ ਖੇਤ ਹੈ ਨਾ।
ਕਿੱਲੇ ਕਿੱਲੇ ਚਾਰ ਵਾਦੇ,
ਹਾਂ ਚਾਰ ਕਿੱਲੇ ਕੇ ਇਲਾਵਾ ਬਾਦ ਆ ਹੁਣ, ਮਸਤੀ ਮਸਤੀਆਂ ਬਾਹਰੇ ਤੇ ਨਾ ਪੰਦਰਾਂ ਵੀਹ ਪੰਦਰਾਂ ਮਿੰਟ ਲੱਗੇ ਹੋਣੇ।
ਉਹ ਵੀ ਦਸ ਪੰਦਰਾਂ ਮਿੰਟ ਮਾ। ਹਾਂ ਪੰਦਰਾਂ ਮਿੰਟ ਮਾ।
ਹਾਂ ਬਾਕੀ ਟਰੈਕਟਰ ਤਿੰਨ ਚੱਲ ਰਹੇ, ਸੁਹਾਗੇ ਵਾਲੇ ਵਾ ਪੂਰਾ ਨਹੀਂ ਪੱਟ ਰਿਹਾ ਹੈ, ਪਿੱਛੇ ਹੈਰੋਂ ਵਾਲੇ ਟਰੈਕਟਰ ਖੜਪਦੇ ਆ ਰਹੇ ਆ ਹੈ ਓਏ।
ਹੋਰ ਹੋਰ ਉਹਦੇ ਪਾਪਾ
ਹੂੰ
ਬਿਨਾਂ ਸੁਹਾਗੇ ਦਾ ਭਾਈ ਵਾਰੇ ਉਹ ਭੈਣ ਚੋ ਵੱਜੇ ਲਿਆ ਸੁਹਾਗਾ।
ਹੂੰ।